ਹਾਂਜੀ ਭਾਈ ਆਪਣਾ ਪਿਛਦੀ ਟੁੱਟ ਗਿਆ ਸੀਗਾ ਸੰਪਰਕ ਜਾ ਤੇ ਉਹਦਾ ਕਰਕੇ ਆਪਣੀ ਗੱਲਬਾਤ ਵੀ ਵਿਚੀ ਰਹੇਗੀ ਸੋ ਗੱਲਬਾਤ ਕਰ ਰਹੇ ਸੀਗੇ ਅੱਜ ਆਪਾਂ ਮਾਨ ਸਾਹਿਬ ਮੌੜ ਆਏ ਸੀਗੇ ਤੇ ਸਭ ਤੋਂ ਪਹਿਲਾਂ ਮੈਂ ਮਾਨ ਸਾਹਿਬ ਦੀ ਇੱਕ ਪੁਰਾਣੀ ਤੁਹਾਨੂੰ ਸੁਣਾਉਣਾ ਹੈ ਆਡੀਓ ਤੇ ਫਿਰ ਆਪਾਂ ਅੱਗੇ ਗੱਲਬਾਤ ਜਾਰੀ ਰੱਖਾਂਗੇ ਰੱਖੀ ਕਰਦਾ ਮੈਂ ਇੱਟੀ ਰੱਖੀ ਕਰਨ ਲਈ ਕਿਹੜੀ ਚੀਜ਼ ਐ ਮੈਨਸ਼ਨ ਮਡੇਲਾ ਹੈ। ਚਕਰੀਰ ਬਾਦਲ 1 ਕਿਲੋਮੀਟਰ ਤਾਫਰ ਕਰਦਾ ਨਾ 1 ਲੱਖ ਰੁਪਏ ਜਿੰਦਾ ਪੰਜਾਬ ਦੇ ਬਜਾਨੇ ਨੂੰ। ਬੰਦਾ ਉਹਦੀ ਰੱਖੀ ਕਰਦਾ ਮੈਂ ਇੱਟੀ ਰੱਖੀ ਕਰਨ ਲਈ ਕਿਹੜੀ ਚੀਜ਼ ਐ ਮੈਨਸ਼ਨ ਮਡੇਲਾ ਹੈ। ਸੋ ਅੱਜ ਇੱਕ ਆਮ ਜੇ ਘਰ ਦਾ ਮੁੰਡਾ ਇੱਕ ਗਰੀਬ ਜੇ ਘਰ ਦਾ ਮੁੰਡਾ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਜਿਹੜਾ ਛੋਟੇ ਜਿਹੇ ਦਰਮਿਆਨ ਨੇ ਇਹ ਘਰ ਚੋਂ ਉੱਠ ਕੇ ਲੋਕਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਕਹਿੰਦੇ ਜੀ ਉਹ ਅੱਜ ਮੌੜ ਆਇਆ ਸੀ ਇਹ ਜਨਾਬ ਦੇ ਕਹੇ ਹੋਏ ਬੋਲ ਨੇ ਜਦੋਂ ਸੱਤਾ ਤੋਂ ਬਾਹਰ ਹੁੰਦਾ ਸੀ ਕਿ ਸਖਵੀਰ ਬਾਦਲ 1 ਕਿਲੋਮੀਟਰ ਜੇ ਸਫ਼ਰ ਕਰਦਾ ਤਾਂ 1 ਲੱਖ ਰੁਪਏ ਦੇ ਵਿੱਚ ਪੈਂਦਾ ਪੰਜਾਬ ਦੇ ਖਜ਼ਾਨੇ ਨੂੰ ਸੋ ਅੱਜ ਜਨਾਬ ਕਿੰਨੇ ਚ ਪਏ ਆ ਅੱਜ ਜਨਾਬ ਜਿਹੜੇ ਚੰਦ ਕਮੈਂਟ ਲਾ ਕੇ ਸੁਣਾ ਕੇ ਟੋਟ ਕੇ ਟਾਟ ਕੇ ਤੇ ਕਹਾਣੀਆਂ ਕਹੂਣੀਆਂ ਮੇਣੋ ਮੇਣੀ ਜੇ ਹੋ ਕੇ ਤੇ ਉੱਡ ਕੇ ਜਹਾਜ਼ ਲੈ ਕੇ ਨਾਲ ਦੀ ਨਾਲ ਬਿਠਾ ਕੇ ਆਪਣੇ ਬੌਸ ਕੇ ਜੀਵਾਲ ਨੂੰ ਦਿੱਲੀ ਪਹਿਲਾਂ ਉਹਨੂੰ ਲੈ ਕੇ ਆਏ ਦਿੱਲੀੋਂ ਜਾ ਕੇ ਜਹਾਜ਼ ਤੇ ਫਿਰ ਛੱਡ ਕੇ ਆਉਣਗੇ ਹੁਣ ਸੋ ਇਹ ਅੱਜ 55 ਕਰੋੜ ਚ ਪਿਆ ਅੱਜ ਆਮ ਜੇ ਘਰ ਦਾ ਮੁੰਡਾ ਜਿਹੜਾ ਕਹਿੰਦਾ ਸੀ ਆਮ ਘਰਾਂ ਦੇ ਮੁੰਡੇ ਆ ਬਰਦਾਸ਼ਤ ਨਹੀਂ ਹੁੰਦੇ ਸੀ ਮੁੱਖ ਮੰਤਰੀ ਬਣ ਗਏ ਤਕੜੇ ਘਰਾਂ ਦੇ ਕਾਕਿਆਂ ਤੋਂ ਅੱਜ ਆਮ ਘਰ ਦਾ ਮੁੰਡਾ ਬੜਾ ਖਾਸ ਬਣ ਗਿਆ 55 ਕਰੋੜ ਦੇ ਵਿੱਚ ਪਈ ਆ ਮੋੜ ਰੈਲੀ ਤੇ ਉਹਦਾ ਹਾਸਲ ਕੀ ਹੋਇਆ ਉਹਦਾ ਪੰਜਾਬ ਨੂੰ ਕੀ ਫਾਇਦਾ ਹੋਇਆ ਤੁਸੀਂ ਆਪੇ ਹਿਸਾਬ ਲਾ ਲਿਓ ਅੱਜ ਦੀ ਰੈਲੀ ਦਾ ਕੋਈ 55 ਪੈਸਿਆਂ ਦਾ ਹੀ ਮੈਨੂੰ ਕਹਦੇ 55 ਪੈਸਿਆਂ ਦਾ ਅੱਜ ਪੰਜਾਬ ਦੀ ਪੰਜਾਬ ਦੀ ਲੋਕਾਂ ਨੂੰ ਪੰਜਾਬ ਦੀ ਜਨਤਾ ਨੂੰ ਪੰਜਾਬ ਨੂੰ ਕੋਈ ਫਾਇਦਾ ਹੋਇਆ ਹੋਵੇ ਜਿਹੜਾ ਮਾਨ ਸਾਹਿਬ ਨੇ ਕਿਹਾ ਸੀ ਨਾ ਕਦੇ ਜਦੋਂ ਸੌ ਚੱਕੀ ਸੀਗੀ ਖੱਡਣ ਕਲਾਂ ਕਿ ਲੈ ਵੀ ਸੌ ਲਈ ਚੱਕ ਹੁਣ ਕੰਮ ਹੀ ਐਨੇ ਕਰਦਣੇ ਆ ਕਿ ਅਸੀਂ ਰੈਲੀਆਂ ਨਹੀਂ ਕਰਦੇ ਤੁਸੀਂ ਕੰਮ ਦੇ ਇੱਕ ਹੀ ਵੋਟ ਪਾ ਦਿਆ ਕਰਦੇ ਆ ਸਾਨੂੰ ਤੁਹਾਡੇ ਕੋਲ ਵੋਟ ਮੰਗਣ ਦੀ ਲੋੜ ਹੀ ਨਹੀਂ ਪੈਣੀ ਤੇ ਅੱਜ ਐਡੀ ਕੀ ਲੋੜ ਪੈ ਗਈ ਸੀਗੀ ਸ਼ੱਕੰਦੀ ਕਿ ਚਾਰ ਸੂਬਿਆਂ ਦੇ ਲੋਕਾਂ ਨੇ ਲੋਟਰੀਆਂ ਲਵਾਤੀਆਂ ਢੇੜੇ ਖਵਾਤੇ ਅੱਜ ਦਮਖੰਮ ਦੇਖਣਾ ਸੀ ਹੁਣ ਧਿਆਨ ਮਾਰੋ 55 ਕਰੋੜ ਚ ਕਿਵੇਂ ਪਿਆ ਸੁਣ ਲੋ ਮਾੜਾ ਮੋਟਾ ਦਿਮਾਗ ਖੁੱਲ ਕੇ ਰੱਖਿਆ ਕਰੋ ਕਿਵੇਂ ਪੰਜਾਬ ਦਾ ਪੈਸਾ ਪਾਣੀ ਵਾਂਗੂ ਵਹਾਇਆ ਜਾ ਰਿਹਾ ਹੈ ਕਿਵੇਂ ਪੰਜਾਬ ਦੇ ਪੈਸੇ ਦੀ ਬਰਬਾਦੀ ਕੀਤੀ ਜਾ ਰਹੀ ਹੈ 8 ਕਰੋੜ ਤੇ 75 ਲੱਖ ਰੁਪਏ ਦਾ ਟੈਂਟ ਲੱਗਿਆ ਸੀ ਅੱਜ ਆਮ ਜੇ ਘਰ ਦੇ ਮੁੰਡੇ ਦੀ ਖਾਤਰ ਗਰੀਬ ਜੇ ਘਰ ਦਾ ਮੁੰਡਾ ਡਾ ਮੁੱਖ ਮੰਤਰੀ ਬਣਿਆ ਹੋਇਆ ਆਮ ਮੁੰਡੇ ਓਏ ਛੋ ਆਪ ਬਾਈ ਬੇਚ ਦੀ ਟੁੱਟ ਗਿਆ ਸੀਗਾ ਫੇਰ ਯਾਰ ਆਪਣਾ ਇਹਦਾ ਗੱਲਬਾਤ ਦਾ ਸਵਾਦ ਹੀ ਗਾਲ ਦਿੰਦਾ ਬੇਚ ਦੀ ਟੁੱਟ ਜਾਂਦਾ ਸੰਪਰਕਾਂ ਸੋ 8 ਕਰੋੜ ਤੇ 75 ਲੱਖ ਦਾ ਟੈਂਟ ਲੱਗਿਆ ਤੇ ਟੈਂਟ ਦਾ ਜਿਹੜਾ ਠੇਕਾ ਸੀ ਦਿੱਲੀ ਦੇ ਕਿਸੇ ਬੰਦੇ ਕੋਲ ਸੀ। ਉਹ ਫਾਇਦਾ ਪੰਜਾਬ ਦੇ ਕਿਸੇ ਬੰਦੇ ਨੂੰ ਨਹੀਂ ਹੋਇਆ। ਜਿਹੜਾ 8 ਕਰੋੜ 75 ਲੱਖ ਰੁਪਈਆ ਕਿਹਦੀ ਜੇਬ ਚ ਗਿਆ ਦਿੱਲੀ ਦੇ ਕਿਸੇ ਬੰਦੇ ਦੀ ਜੇਬ ਚ ਗਿਆ। ਜਿਹੜਾ ਕੇਜਰੀਵਾਲ ਦਾ ਖਾਸਮ ਖਾਸ ਹੈ ਉਹਨੂੰ ਇਹ ਠੇਕਾ ਦਿੱਤਾ ਗਿਆ ਸੀ 8 ਤੁਸੀਂ ਨੂੰ ਸੋਚਾਂਗੇ ਵੀ 8 ਕਰੋੜ 75 ਲੱਖ ਦਾ ਇਹ ਜਿਹੜਾ ਟੈਂਟ ਸੀ ਯਾਰ। ਉੱਤੇ ਕਿਹੜਾ ਕੋਈ ਸੋਨਾ, ਮੋਤੀ ਲੱਗੇ ਹੋਏ ਸੀ। ਉਹ ਬੁਲਟ ਪ੍ਰੂਫ ਵੀ ਸੀ, ਉਹ ਵਾਟਰ ਪ੍ਰੂਫ ਵੀ ਸੀ। ਅੱਜਕੱਲ ਜਨਾਬ ਨੂੰ ਹੈਰਾਨ ਐ ਮੈਂ ਤਾਂ ਟੈਂਟ ਵੀ ਬੁਲਟ ਪ੍ਰੂਫ ਲਾਉਣ ਲੱਗ ਗਏ ਐਡਾ ਖਤਰਾ ਖੜਾ ਹੋ ਗਿਆ ਐਡੇ ਹਰਮਨ ਪਿਆਰੇ ਮੁੱਖ ਮੰਤਰੀ ਨੂੰ ਇੰਨਾ ਚਿਹਤਾ ਮੁੱਖ ਮੰਤਰੀ ਐਨੇ ਕੰਮ ਕਰਨ ਵਾਲਾ ਪੰਜਾਬ ਦਾ ਮੁੱਖ ਮੰਤਰੀ ਅੱਜਕੱਲ ਟੈਂਟ ਵੀ ਬੁਲਟ ਪ੍ਰੂਫ ਲਾਉਣ ਲੱਗ ਗਿਆ ਫੱਦ ਹੋ ਗਈ 8 ਕਰੋੜ 75 ਲੱਖ ਗਿਣੀ ਚੱਲਿਓ 8 ਕਰੋੜ 75 ਲੱਖ ਦਾ ਟੈਂਟ ਤੇ ਸਵਾ ਕਰੋੜ ਦਾ ਸਾਊਂਡ ਜਿਹੜਾ ਸਪੀਕਰ ਜਿਆ ਹੁੰਦਾ ਸਿਸਟਮ ਆ ਲੱਗਿਆ ਸਾਰੇ ਟਿੰਡ ਦੇ ਵਿੱਚ ਸਵਾ ਕਰੋੜ ਰੁਪਏ ਦਾ ਕਦੇ ਸਾਡੇ ਜਨਾਬ ਅ ਗੱਡੀ ਤੇ ਖੜਕ ਕੇ ਬੋਲ ਦਿੰਦੇ ਸੀਗੇ ਆਪੂ ਪੂਜਾ ਲੈ ਕੇ ਮੂੰਹ ਚ ਉਹ 5-400 ਦਾ ਅੱਜ ਜਨਾਬ ਬੋਲਦੇ ਆ ਕਿਉਂਕਿ ਆਮ ਤੋਂ ਖਾਸ ਹੋ ਗਏ ਨਾ ਅੱਜ ਸਵਾ ਸਵਾ ਕਰੋੜ ਦਾ ਇਹਨਾਂ ਦੀ ਖਾਤਰ ਸਪੀਕਰ ਲੱਗਦੇ ਆ ਬੋਲਣ ਵਾਲੇ ਦੀ ਖਾਤਰ 2200 ਬੱਸ ਆਈ ਹੈ ਅੱਜ 2200 ਬੱਸ ਇੱਕ ਬੱਸ ਦੇ ਵਿੱਚ 220 ਲੀਟਰ ਤੇਲ ਪਾਇਆ ਗਿਆ ਹੈ 4 ਕਰੋੜ 4 ਕਰੋੜ 25 ਲੱਖ 92 ਹਜ਼ਾਰ ਦਾ ਤੇਲ ਕੱਲੀਆਂ ਬੱਸਾਂ 'ਚ ਪਿਆ ਅੱਜ 4 ਕਰੋੜ 25 ਲੱਖ ਤੇ 92 ਹਜ਼ਾਰ ਦਾ ਤੇਲ ਕੱਲੀਆਂ ਬੱਸਾਂ 'ਚ ਪਿਆ ਇਹ ਤੋਂ ਇਲਾਵਾ ਵੀ ਵੀ ਮੀਟਰ ਦੇ ਬੋਰਡ ਲਾਏ ਗਏ ਆ ਇੱਕ ਬੋਰਡ ਦੀ ਕੀਮਤ ਵੱਡਾ ਬੋਰਡ 2000 ਦਾ ਉਦੋਂ ਛੋਟਾ 1500 ਦਾ ਉਦੋਂ ਛੋਟਾ ਜਿਹੜਾ ਬੋਰਡ ਸੀਗਾ ਉਹ ਕੋਈ ਹਜ਼ਾਰ ਦਾ ਵੀ ਸੀ ਕੋਈ 800 ਦਾ ਵੀ ਸੀ ਤੇ ਸਾਰਾ ਮੌੜਲਾ ਚੌਕ ਹੈ ਬੋਰਡਾਂ ਨਾਲ ਚਾਰਸਪਰੋਂ ਭਰਿਆ ਪਿਆ ਸੀ ਜਿਵੇਂ ਬਹੁਤ ਵੱਡੇ ਕੋਈ ਆਪਾਂ ਮਹਾਰਾਜਾ ਆ ਰਿਹਾ ਹੋਵੇ ਤੇ ਉਹਦੀ ਸ਼ਾਨੋਂ ਸ਼ੌਕਸ ਦੇ ਵਿੱਚ ਆਪਾਂ ਅੱਗੇ ਪਈ ਉਹਦਾ ਮਾਨ ਸਨਮਾਨ ਕਰਨ ਦੇ ਲਈ ਆਪਾਂ ਜਿਵੇਂ ਤਿਆਰੀਆਂ ਕਰਦੇ ਆਂ ਉਵੇਂ ਅੱਜ ਤਿਆਰੀ ਸੀ ਚੌਕ ਆਲਾ ਦਾਲਾ ਚੌਕ ਭਰਿਆ ਹੋਇਆ ਸੀ ਛੋਟੇ ਵੱਡੇ ਬੋਰਡਾਂ ਦੇ ਨਾਲ ਤੇ ਆ ਤੜਕੇ ਜਨਾਬ ਦੇ ਆਉਣ ਤੋਂ ਪਹਿਲਾਂ 3 ਘੰਟੇ 3 ਘੰਟੇ ਜਨਾਬ ਦੇ ਆਉਣ ਤੋਂ ਪਹਿਲਾਂ ਡੀਪੀਆਰਓ ਜਿਹੜਾ ਸਰਕਾਰ ਦਾ ਅਫਸਰ ਹੁੰਦਾ ਗੱਡੀਆਂ ਲੈ ਕੇ ਸਰਕਾਰੀ ਮੁਰੇ ਬੋਰਡ ਲਵਾਉਂਦਾ ਫਿਰਦਾ ਸੀ ਵੀ ਆ ਲਾਓ ਆ ਲਾਓ ਹੋਰ ਕਮਾਲ ਦੀ ਗੱਲ ਦੇਖੋ ਜਦੋਂ ਰੈਲੀ ਖਤਮ ਹੋ ਗਈ ਸਾਰੇ ਬੋਰਡ ਪੱਟੇ ਲੱਦ ਕੇ ਭੁੰਡੀਆਂ ਚ ਟਰਾਲੀਆਂ ਚ ਟੈਂਪੂਆਂ ਚ ਲੈ ਕੇ ਨਾਲ ਨਾਲ ਤਾਂ ਕਿ ਬਾਅਦ ਚ ਲੋਕ ਖਿੱਲੀ ਨਾ ਡਾਉਣ ਵੀ ਆਹ ਦੇਖੋ ਕਿੰਨਾ ਅੱਜ ਪੈਸਾ ਬਰਬਾਦ ਕਰਤਾ ਸੱਤ ਜ਼ਿਲ੍ਹਿਆਂ ਦੀ ਪੁਲਿਸ ਸੱਤ ਜ਼ਿਲ੍ਹਿਆਂ ਦੀ ਪੁਲਿਸ ਲਾਈ ਵੀ ਸੀ ਸੱਤ ਜ਼ਿਲ੍ਹਿਆਂ ਦੀ ਸਾਰਾ ਪੁਲਿਸ ਦਾ ਖਰਚਾ ਜਿੰਨੀਆਂ ਗੱਡੀਆਂ ਬੱਸਾਂ ਉਹਨਾਂ ਨੂੰ ਲੈ ਕੇ ਆਈਆਂ ਉਹ ਸਾਰਾ ਖਰਚਾ ਅਜ ਖਜ਼ਾਨੇ ਦੇ ਪਿਆ ਆ ਸ਼ੁਕਰ ਕਰੋ ਮਾੜਾ ਡੀਸੀ ਬਠਿੰਡੇ ਨੇ ਧੁਰਕੀ ਦਿੱਤੀ ਤੇ ਸਕੂਲ ਖਲਵਾ ਤੇ ਆ ਏਡੀਸੀ ਜਿਹੜੀ ਸਾਡੇ ਬਠਿੰਡੇ ਲੱਗੀ ਹੋਈ ਆ ਮੈਡਮ ਉਹ ਇਹਨਾਂ ਦਾ ਹਲਕਾ ਇੰਚਾਰਜ ਆ ਗੱਦਲਪਾਹੇ ਵਾਲਾ ਉਹਦੇ ਉਹਦੀ ਧਰਮ ਪਤਨੀ ਆ ਜਿਹੜੀ ਏਡੀਸੀ ਬਟੰਡਾ ਲੱਗੀ ਆ ਉਹ ਕੋਈ ਏਡੀਸੀ ਉਹ ਕੋਈ ਸਰਕਾਰੀ ਅਫਸਰ ਨਹੀਂ ਉਹ ਕੋਈ ਵਿਚਾਰੀ ਬੀਬਾ ਜਿਹੜੀ ਲਈ ਆ ਉਹ ਕੋਈ ਲੋਕਾਂ ਲਈ ਨਹੀਂ ਬੈਠੀ ਵੀ ਲੋਕਾਂ ਨੂੰ ਸਾਥ ਦੇਣ ਲਈ ਬੈਠੀ ਆ ਉਹਨਾਂ ਦੀ ਇੱਕ ਪਾਰਟੀ ਦੀ ਵਰਕਰ ਆ ਉਹ ਬੀਬਾ ਨੇ ਸਾਰੇ ਵੀਡੀਓ ਨੂੰ ਸਾਰੇ ਸੈਕਟਰੀਆਂ ਨੂੰ ਸੱਦ ਕੇ ਮੀਟਿੰਗ ਕਰਕੇ ਕਿਹਾ ਸੀ ਮਾਸਟਰ ਰੋਲ ਕਢਾ ਦਿਓ ਮੇਰੇ ਗਾਲਿਆਂ ਦਾ ਤੇ ਸਾਰੇ ਰੈਲੀ ਦੇ ਲੈ ਜਾਣੇ ਆ ਹਾਜ਼ਰੀ ਪਾਈ ਗਈ ਉਹਨਾਂ ਦੀ ਬਕਾਇਦਾ ਤੌਰ ਤੇ ਤੇ ਲਜਾਏ ਗਏ ਰੈਲੀ 'ਚ ਕਿਆ ਕੀ ਕਿ ਉਹਨਾਂ ਨੂੰ ਗਰੀਬਾਂ ਨੂੰ ਵਿਚਾਰਿਆਂ ਨੂੰ ਵੀ ਅੱਜ ਮੁੱਖ ਮੰਤਰੀ ਸਾਹਿਬ ਨੇ ਆਉਣਾ ਆਓ ਤੁਹਾਡੀਆਂ ਮੰਗਾਂ ਆਪਾਂ ਉਹਨਾਂ ਦੇ ਸਾਹਮਣੇ ਰੱਖਾਂਗੇ ਕੱਟ ਕਰਨ ਦੀ ਖਾਤਰ ਕੀ ਗੱਲ ਜਨਾਬ ਤੁਸੀਂ ਤਾਂ ਕਹਿੰਦੇ ਹੁੰਦੇ ਸਟਾਜ ਵਾਲਿਓ ਕਿ ਸਾਡੇ ਦਾ ਭਮੱਕੜ ਡੰਡੂ ਕੋ ਡੰਡੀ ਹੋ ਕੇ ਆ ਜਾਂਦੇ ਆ ਸਾਡੇ ਭਮੱਕੜ ਬੱਟੋ ਵੱੱਟੀ ਪੈ ਕੇ ਆ ਜਾਂਦੇ ਆ ਸਾਨੂੰ ਤਾਂ ਸੜਕਾਂ ਦੀ ਵੀ ਲੋੜ ਨਹੀਂ ਸਾਧਨਾਂ ਦੀ ਵੀ ਲੋੜ ਨਹੀਂ ਇਹ ਤਾਂ ਪੈਦਲ ਹੀ ਆ ਜਾਂਦੇ ਕਈ-ਕਈ ਕਿਲੋਮੀਟਰ ਪੈ ਗਈ ਆਪਾਂ ਨੂੰ ਕਿ ਆਪਾਂ ਸਾਰਾ ਅਮਲਾ ਫੈਲਾ ਸਰਕਾਰੀ ਤੰਤਰ ਲਾ ਕੇ ਲੋਕਾਂ ਨੂੰ ਮਰੇਗਾ ਵਾਲਿਆਂ ਨੂੰ ਵਿਚਾਰੋਂ ਲਿਆ ਲਿਆ ਬੱਸਾਂ ਭਰ ਕੇ ਕੱਟ ਕਰਨਾ ਪੈ ਗਿਆ ਹੋਰ ਸੁਣ ਲੋ ਬਟੰਡਾ ਜਿਹੜਾ ਹੈਗਾ ਬਟੰਡੇ ਵਾਲਾ ਦੀਪੂ ਬਟੰਡੇ ਵਾਲਾ ਬੱਸਾਂ ਵਾਲਾ ਦੀਪੂ ਦਾ ਪੈਸਾ ਕਿੰਨਾ ਖੜਾ ਜਿੱਦੇ ਪਟਾਲੇ ਰੈਲੀ ਹੋਈ ਹੈ 1494475 ਰੁਪਏ ਉਹਦੇ ਦਾ ਬਕਾਇਆ ਖੜਾ ਸਰਕਾਰਾਂ ਨਹੀਂ ਬਟੰਡੇ ਦੀਪੂ ਦਾ ਬੱਸ ਉਹ ਬਈ ਆਰਾ ਟੁੱਟ ਜਾਂਦਾ ਯਾਰ ਗੱਲ ਹੀ ਗਾਲ ਦਿੰਦਾ ਇਹ ਤਾਂ ਗੱਲ ਦਾ ਦਫਾ ਹੀ ਪੱਟੀ ਗਿਆ ਅੱਜ ਤਾਂ ਯਾਰ ਸੋ ਮੈਂ ਗੱਲ ਕਰ ਰਿਹਾ ਸੀਗਾ ਦੀਪੂ ਦੀ ਕਿ ਜਿਹਦੇ ਧੂਰੀ ਰੇਲੀ ਸੀ 1738225 ਰੁਪਏ ਉਹਦੇ ਦਾ ਬਕਾਇਆ ਖੜਾ ਸਰਕਾਰਾਂ ਨਹੀਂ ਗੁਰਦਾਸਪੁਰ ਦਾ 514219 ਰੁਪਏ ਲੁਧਿਆਣਾ ਵਾਲੇ ਦਾ ਜਿਹਦੇ ਰੇਲੀ ਸੀ ਲੁਧਿਆਣੇ 926431 ਰੁਪਏ ਸਾਰੇ ਜੋੜ ਕੇ 46 ਲੱਖ 73350 ਰੁਪਏ ਕੱਲੇ ਬਠਿੰਡੇ ਬੱਸ ਡੀਪੂ ਦਾ ਬਕਾਇਆ ਸਰਕਾਰਾਂ ਨਹੀਂ ਖੜਾ ਦੇਖ ਲੋ ਹਾਲਾਤ ਤੁਸੀਂ ਇਹ ਜਨਾਬ ਜਿਹੜੇ ਹੁਣ ਡਰਾਮਿਆਂ ਤੇ ਸਵਾਏ ਡਰਾਮਿਆਂ ਦੇ ਬੰਤ ਤੁਸੀਂ ਦੱਸ ਦਿਓ ਯਾਰ ਵੀ ਸਵਾਏ ਡਰਾਮਿਆਂ ਦੇ ਉੱਥੇ ਤੁਸੀਂ ਇਹ ਦੱਸੋ ਤੇ ਹੋਰ ਕੀ ਹੋਇਆ ਅੱਜ ਜਾਮ ਦੱਸ ਦਿਓ ਦੇਖੋ ਗੱਲ ਸਾਡੇ ਕੋਲੇ ਜਵਾਬ ਕੋਈ ਹੁੰਦਾ ਨਹੀਂ ਪ੍ਰਸੀਜਾਂ ਦਾ ਗਾਲਾਂ ਤੇ ਆਉਨੇ ਆ ਜਾਂ ਬੇਹੁਦੀਆਂ ਸਾਡੇ ਕੋਲ ਦਰੀਲਾ ਹੁੰਦੀਆਂ ਨੇ ਪਰ ਮੈਂ ਸਿਰਫ ਇਹਨਾਂ ਪੁੱਛਣਾ ਚਾਹੁੰਦਾ ਪੰਜਾਬ ਦੇ ਲੋਕੋ ਜਿਸ ਤਰੀਕੇ ਨਾਲ ਪੰਜਾਬ ਨੂੰ ਬੰਦਾ ਬਰਬਾਦ ਕਰ ਰਿਆ ਅੱਜ ਨੂੰ ਚੁੱਲਿਆਂ ਦੀ ਅੱਗ ਨਹੀਂ ਦਿਖੀ ਅੱਜ ਜਹਾਜ਼ ਲੈ ਕੇ ਸਿੱਧਾ ਦਿੱਲੀ ਨੂੰ ਉੱਡ ਗਿਆ ਅੱਜ ਕੋਈ ਚੁੱਲਿਆਂ ਦੀ ਅੱਗ ਨਹੀਂ ਦਿਖੀ ਇਹਨੂੰ ਅੱਜ ਕਿੱਥੇ ਗਿਆ ਇਹਦਾ ਜਿਹੜਾ ਗੱਲਾਂ ਕਰਦਾ ਹੁੰਦਾ ਸੀਗਾ ਕਿ ਦੇਖੋ ਜੀ ਜਹਾਜ਼ਾਂ ਦੇ ਬੈਠ ਕੇ ਚੁੱਲਿਆਂ ਦੀ ਅੱਗ ਦਿਖਦੀ ਏ ਕੈਦਰੀਵਾਲ ਨੂੰ ਬਾਰ-ਬਾਰ ਪੰਜਾਬ ਲਿਆਉਣ ਦੀ ਕਿ ਲੋੜ ਹੈ ਕਿੰਨਾ ਵੱਡਾ ਖਰਚਾ ਜਹਾਜ਼ ਇੱਥੋਂ ਪਹਿਲਾਂ ਦਿੱਲੀ ਜਾਂਦਾ ਫਿਰ ਲੈ ਕੇ ਆਉਂਦਾ ਬਰਛਾ ਟੱਕਿਆਉਂਦਾ ਫਿਰ ਮੁੜਦਾ ਚਾਰ ਗੇੜੇ ਲੱਗਦੇ ਆ ਉਹ ਸਾਰਾ ਬੋਝ ਉਹ ਵੀ ਖਜ਼ਾਨੇ ਦੇ ਪੈਂਦਾ ਅਸੀਂ ਇਹ ਸਵਾਲ ਥੋੜੀ ਪੁੱਛਨੇ ਆ ਹੁਣ ਬਾਲੇ ਕਹਿੰਦਾ ਤੂੰ ਰੋਜ਼ ਆ ਜੰਨਾ ਬੋਲਣ ਆਉਣਾ ਹੀ ਪੈਂਦਾ ਬਾਈ ਇਹ ਦਿਲ ਦੁਖਦਾ ਜਿਵੇਂ ਪੰਜਾਬ ਦੀ ਬਰਬਾਦੀ ਕਰ ਰਿਹਾ ਬੰਦਾ ਇਕਨੋਮਿਕ ਪੈਸਾ ਨਹੀਂ ਪੰਜਾਬ ਦਾ ਬਰਬਾਦ ਹੋਣ ਦੇਣਾ ਮੈਂ ਪੰਜੀ ਪੰਜੀ ਪੰਜਾਬ ਦੇ ਲੋਕਾਂ ਨੂੰ ਦੇ ਪ੍ਰਤੀ ਮੈਂ ਜਵਾਬ ਦੇ ਆ ਪਰ ਇਹਦਾ ਜਵਾਬ ਕੌਣ ਦੇ ਜਿਹੜਾ ਅੱਜ 55 ਕਰੋੜ ਰੁਪਈਆ ਇੱਕ ਦਿਨ ਦੀ ਰੈਲੀ ਦੇ ਉੱਤੇ ਲਾਏਗਾ ਜੀ ਸਦਕੇ ਰੈਲੀਆਂ ਕਰੋ ਯਾਰ ਕਰੋ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਦੂਜੀਆਂ ਪਾਰਟੀਆਂ ਵੀ ਕਰਨੀਆਂ ਸਾਰੇ ਕਰਨਗੇ ਆਪ ਦੀ ਜੇਬ ਚੋਂ ਕਰੋ ਪਾਰਟੀ ਫੰਡ ਚੋਂ ਕਰੋ ਪੰਜਾਬ ਦੇ ਖਜ਼ਾਨੇ ਚੋਂ ਕਿਉਂ ਇਹ ਬੋਝ ਪੰਜਾਬ ਦੇ ਲੋਕਾਂ ਤੇ ਕਿਉਂ 62000 ਕਰੋੜ ਰੁਪਈਆ ਤੁਸੀਂ ਕਰਜ਼ਾ ਚੱਕ ਲਿਆ ਉਸ ਸਾਰਾ ਪੰਜਾਬ ਤੇ ਬੋਝ ਪੈਣਾ ਹੈ 4400 4450 ਕਰੋੜ ਰੁਪਇਆ ਤੁਸੀਂ ਪਿਛਲੇ 11ਵੇਂ ਮਹੀਨੇ ਚ ਕਰ ਦਿਆ ਚੱਕਿਆ ਇੱਕ ਮਹੀਨੇ ਦੇ ਵਿੱਚ 4450 ਕਰੋੜ ਰੁਪਇਆ ਕਰ ਦਿਆ ਚੱਕਿਆ ਉਹ ਇਸ ਤਰ੍ਹਾਂ ਕੇ ਚੱਕਿਆ ਵੀ ਤੁਸੀਂ ਐਂ ਬਰਬਾਦ ਕਰੋ ਪੰਜਾਬ ਦਾ ਪੈਸਾ ਮਸ਼ਹੂਰੀਆਂ ਤੇ ਬੋਲਡਾਂ ਤੇ ਤੇਲ ਤੇ ਜਹਾਜ਼ਾਂ ਤੇ ਫੂਕੋ ਰੇਲੀਆਂ ਤੇ ਫੂਕੋ ਇਸ ਤਰ੍ਹਾਂ ਕੇ ਸਾਨੂੰ ਬਣਾਇਆ ਸੀ ਯਾਰ ਮੈਂ ਕਹਿੰਦਾ ਭਵੰਸਿਆਂ ਤੂੰ ਸਾਰੇ ਬੰਦਿਆਂ ਨੂੰ ਇਸ ਗੱਲਾਂ ਦੇ ਵਿੱਚ ਪਿੱਛੇ ਛੱਡ ਗਿਆ ਯਾਰ ਆ ਇੱਕ ਇੱਕ ਬੰਦਾ ਮੁੰਡਾ ਲਿਖਦਾ ਖੜੀ ਖੜੀ ਕੀ ਕਹਿੰਦਾ ਇਹ ਹਾਂ 66 ਕੇਵੀ ਲਾਈਨ ਜਿੱਥੇ ਨਾ ਜਿੱਥੇ ਰੈਲੀ ਹੋਈ ਐ ਸੁਣ ਲੋ ਕਿਵੇਂ ਕਿਵੇਂ ਇੱਥੇ ਕਿਸੇ ਗਰੀਬ ਦੇ ਘਰ ਦੇ ਉੱਤੇ ਵੀ ਤਾਰਾਂ ਲੰਗਦੀਆਂ ਹੁਣ ਨਾ ਕਿ ਮੈਂ ਪਿੰਡਾਂ 'ਚ ਗਿਆ ਮੋੜ ਹਲਕੇ 'ਚ ਕੁਬਬਿਆਂ ਕੁਬਬੇ ਪਿੰਡ ਐ ਉੱਥੇ ਤਾਰਾਂ ਲੰਗਦੀਆਂ ਇੱਕ ਤੋਂ ਪਿੰਡਾਂ 'ਚ ਹੋਰ ਐ ਉਹ ਅਰਜ਼ੀਆਂ ਦੇ ਦੇ ਥਾ ਕੇ ਕਿ ਤਾਰ ਨਹੀਂ ਬਿਜਲੀ ਵਾਲੇ ਮੁਲਾਜ਼ਮ ਨੇ ਬਿਜਲੀ ਬੋਰਡ ਦੇ ਮਹਿਕਮੇ ਨੇ ਕਿਸੇ ਨੇ ਪਾਸੇ ਕੀਤੀਆਂ ਜਿੱਥੇ ਰੈਲੀ ਹੋਣੀ 66 ਕੇਵੀ ਦੀ ਲਾਈਨ ਲੱਗਦੀ ਸੀ ਤਾਰ 66 ਕੇਵੀ ਦੀ ਪੱਟ ਕੇ ਤਾਰ ਪਾਸੇ ਕੀਤੀ ਗਈ ਫਿਰ ਉਹਨੂੰ ਦੁਬਾਰਾ ਜੋ ਰੈਲੀ ਤੋਂ ਬਾਅਦ ਫਿਰ ਉੱਥੇ ਦੁਬਾਰਾ ਲਿਆਂਦਾ ਗਿਆ ਉਹ ਵੀ ਘੱਟੋ-ਘੱਟ 22 ਤੋਂ 25 ਲੱਖ ਰੁਪਏ ਚ ਪਈ ਹੈ ਫਿਰ ਬਰਬਾਦੀ ਨਹੀਂ ਪੰਜਾਬ ਦੀ ਤਾਂ ਹੋਰ ਕੀ ਹੈ ਯਾਰ ਕੋਈ ਹੈ ਜਵਾਬ ਕੋਈ ਹੈ ਜਿਹੜੇ ਬੰਦੇ ਟੱਕਰਾਂ ਮਾਰਦੇ ਨੇ ਕੰਧਾਂ 'ਚ ਜਿਹੜੇ ਬੰਦੇ ਬਿਨਾ ਗਾਲ ਤੋਂ ਮਾਨ ਸਾਹਿਬ ਜਿੰਦਾਬਾਦ ਮਾਨ ਸਾਹਿਬ ਜਿੰਦਾਬਾਦ ਕਰਦੇ ਆ ਜਿਸ ਤਰੀਕੇ ਨਾਲ ਸਾਨੂੰ ਗੱਲਾਂ ਦੇ ਨਾਲ ਗਮਰਾਹ ਕਰਕੇ ਇਹ ਬੰਦਾ ਇਹ ਹੁਣ ਤੱਕ ਇਹੀ ਗੱਲਾਂ ਇਹਦਾ ਖੱਟਿਆ ਖਾਦੀਏ ਨੇ ਇਹੀ ਡਰਾਮੇ ਕਰ ਕਰਕੇ ਦਾ ਸਟੇਜਾਂ ਦੇ ਉੱਤੇ ਹੁਣ ਤੱਕ ਇਹ ਮਸ਼ਹੂਰ ਹੋਇਆ ਸੀ ਉਹੀ ਡਰਾਮੇ ਸਿਆਸਤ ਚ ਕਰਨ ਲੱਗ ਗਿਆ ਹੁਣ ਅੱਗੇ ਤਾਂ ਦੇਖੋਗੇ ਡਰਾਮੇ ਹਲੇ ਦੇਖੋਗੇ ਆ ਹੋਗੇ ਨਾ ਥੋੜੇ ਦਿਨਾਂ ਉਹ ਤੱਪੜ ਤੇ ਬੈਠਾ ਸੀਗਾ ਥੱਲੇ ਪੁੰਝੇ ਜਵਾਕਾਂ ਦੇ ਨਾਲ ਚੌਕੜੀ ਮਾਰੀ ਸਕੂਲ ਚ ਇੱਕੋ ਖਿੜਕੀ ਚੱਕੀ ਜਾਂਦਾ ਪਤਾ ਨਹੀਂ ਕਿੱਥੇ ਕੋਈ ਸੁਰਧਾ ਕੇਂਦਰ ਦੀ ਪਤਾ ਨਹੀਂ ਕਾਦੀ ਖਿੜਕੀ ਐ ਜਿਹੜਾ মিডিਆ ਕਹਿੰਦਾ ਜੀ ਉੱਥੇ ਖਬਰ ਚੱਲਦੀ ਆ ਮਾਨ ਸਾਹਿਬ ਨੇ ਅਚਨਚੇਤ ਕੀਤਾ ਦੌਰਾ ਕਿਹੜਾ ਅਚਨਚੇਤ ਪੰਜਿਆਂ ਦੀ ਪੁਲਿਸ ਪਹਿਲਾਂ ਲੱਗ ਜਾਂਦੀ ਐ ਸੜਕਾਂ ਪਹਿਲਾਂ ਘੇਰ ਲਈਆਂ ਜਾਂਦੀਆਂ ਨੇ মিডিਆ ਸਾਰਾ ਢੰਡੀ ਕੋਲੋਂ ਨਾਲ ਚੱਲ ਕੇ ਆਉਂਦਾ ਪਹਿਲੇ ਹੀ ਕੈਮਰੇ ਫਿੱਟ ਹੋ ਜਾਂਦੇ ਨੇ ਵੀ ਮਾਨ ਸਾਹਿਬ ਜਨਾ ਸੁਰਧਾ ਕੇਂਦਰ ਚ ਆਉਣਾ ਐ ਮਾਨ ਸਾਹਿਬ ਨੇ ਸਕੂਲ ਚ ਆਉਣਾ ਉਹ ਸਾਰਾ ਪਲਾਨ ਡਰਾਮਾ ਹੁੰਦਾ ਇਹ ਕਿਹੜਾ ਅਚਨਚੇਤ ਹੋ ਗਿਆ ਜੀ ਦੌਰਾਨਾਂ ਦਾ ਆ ਦੇਖੋਗੇ ਆਉਣ ਵਾਲੇ ਤਾਂ ਇਹਨੂੰ ਹਾੜੀ ਵੱੜਦਾ ਦਿਖਾਉਂ ਬਾੜੇ 'ਚ ਬੈਠਾ ਦਿਖਾਉਂ ਪਾਂਤ ਲਾਉਂਦਾ ਵੀ ਆ ਦੇਖੋ ਤਾਂਸ ਖੇਡਦਾ ਦਿਖਾਉਂ ਸੱਥਾਂ 'ਚ ਬੈਠਾ ਬਜ਼ੁਰਗਾਂ ਦੇ ਨਾਲ ਐ ਨਹੀਂ ਬੈਗ ਸਕੂਟਰ 'ਤੇ ਬੈਠਾ ਜਾਂਦਾ ਹੋਵੇ ਮੋਟਰਸਾਈਕਲ 'ਤੇ ਬੈਠਾ ਜਾਂਦਾ ਹੋਵੇ ਇਹ ਡਰਾਮੇ ਹੁਣ ਸ਼ੁਰੂ ਕਰੂਗਾ ਕਿ ਦੇਖੋ ਮੇਰਾ ਇਹ ਨਾਮ ਹੈ ਮੇਰਾ ਲੋਕਾਂ ਦੇ ਵਿੱਚ ਵਜਦਾ ਫਰਦਾ ਮੇਰਾ ਲੋਕਾਂ 'ਚ ਬਹਿਣਾ ਦੇਖਿਆ ਕੋਈ ਮੁੱਖ ਮੰਤਰੀ ਕਹਿੰਦਾ ਵੀ ਹੁੰਦਾ ਨਾ ਦੇਖਿਆ ਕੋਈ ਮੁੱਖ ਮੰਤਰੀ ਇਹ ਜਾ ਜਿਹੜਾ ਲੋਕਾਂ ਜਾ ਕੇ ਬਹਿੰਦਾ ਹੋਵੇ ਉਹਦਾ ਨੇੜੇ ਵੀ ਨਹੀਂ ਸਾਂ ਉਹਦੇ ਪਹਿਲਾਂ ਜਿਹੜੇ ਨਿਕਲਦੇ ਉਹ ਆਪਣੇ ਕੋਠੀਆਂ ਜਿਹੜੇ ਨਿਕਲਦੇ ਉਹ ਬਾਹਰ ਨਹੀਂ ਸਾਂ ਲੋਕਾਂ ਨੂੰ ਸੀ ਮਿਲਦੇ ਮੈਂ ਲੋਕਾਂ ਨੂੰ ਮਿਲਦਾ ਫਿਰ ਗਿਆ ਫਿਰ ਬੰਦ ਹੋ ਗਿਆ ਹਾਂ ਚੱਲ ਚੱਲ ਗਿਆ ਫਿਰ ਚੱਲ ਗਿਆ ਸੋ ਬਈ ਤੁਹਾਨੂੰ ਬੇਨਤੀ ਆ ਜੇ ਤੁਸੀਂ ਹਲੇ ਵੀ ਇਹਦੀਆਂ ਗੱਲਾਂ ਚਾਹੀ ਗਏ ਨਾ ਇਹ ਡਰਾਮੇ ਚਾਹੀ ਗਏ ਇਹ ਐਸੇ ਖੂਸ ਦਾ ਪਹਿਲਾਂ ਹੀ ਬਹੁਤ ਸਟਿਆ ਹੋਇਆ ਪਿਛਲੇ ਨੇ ਬਸਰਾ ਸੜਦਾ ਪੰਜਾਬ ਪਹਿਲਾਂ ਹੀ ਬਹੁਤ ਆ ਪਛੜ ਗਏ ਆ ਬਹੁਤ ਜਿਆਦਾ ਨੁਕਸਾਨ ਪੰਜਾਬ ਦਾ ਹੋ ਚੁੱਕਿਆ ਪਰ ਇਹ ਜਮائیں ਜਿਹੜਾ ਮਾੜਾ ਮੋਟਾ ਸੈਖ ਦਾ ਪੰਜਾਬ ਹੈ ਉਹਨੂੰ ਵੀ ਐ ਜਮਾ ਸੁਸਤੀ ਨੂੰ ਸਮਝੂਗਾ ਹੈ ਇਹ ਜਿਆਦਾ ਰੱਖੇ ਮੇਰੀ ਗੱਲ ਬਾਰ ਬਾਰ ਤਾਂ ਤੁਸ ਨੂੰ ਕਲਪਦੇ ਆ ਆ ਹੁਣ ਤੁਹਾਨੂੰ ਦੱਸਦਾ ਸਾਰੇ ਅੰਕੜੇ ਤੱਥ ਤੁਹਾਨੂੰ ਥੋੜੇ ਕੋ ਰੱਖਦੇ ਆ ਮੈਂ ਵੀ ਆ ਤੱਥ ਨੇ ਆਹ ਅੰਕੜੇ ਨੇ ਆ ਖਰਚੇ ਹੋਏ ਐ ਐਸਐਸ ਗੱਲਾਂ ਦੇ ਉੱਤੇ ਆਹ ਕੰਮਾਂ ਦੇ ਉੱਤੇ ਖਰਚੇ ਹੋਏ ਐ ਤੇ ਤੁਸੀਂ ਹੁਣ ਮੈਨੂੰ ਇਹਦੀ ਪ੍ਰਾਪਤੀ ਦੱਸ ਦਿਓ ਕੋਈ ਬੰਦਾ ਵੀ ਅੱਜ ਦੇ ਦਿਨ ਦੀ ਸਵਾਏ ਸ਼ਕਤੀ ਪ੍ਰਦਰਸ਼ਨ ਉਹ ਵੀ ਨਰੇਗਾ ਵਾਲੇ ਵਿਚਾਰੇ ਗਰੀਬ ਮਜ਼ਦੂਰ ਇਕੱਠੇ ਕਰਕੇ ਹਾਜ਼ਰੀਆਂ ਲਾ ਕੇ ਉਧਰ ਸਾਰੇ ਮਹਿਕਮਿਆਂ ਨੂੰ ਕਹਿ ਕੇ ਹੋਰ ਸੁਣ ਲਓ ਇਸ ਤੌਜ ਵਾਲੇ ਕਹਿੰਦੇ ਅਸੀਂ ਸਿੱਖਿਆ 'ਚ ਕ੍ਰਾਂਤੀ ਲਿਆਂਦੀ ਅਸੀਂ ਸਿੱਖਿਆ ਇੱਥੇ ਲੈ ਕੇ ਸਿੱਖਿਆ ਇੱਥੇ ਲੈ ਕੇ